ਸਾਰੇ ਜਿੱਥੋਂ ਦੁਨੀਆ।
ਤਾਂ ਹੜ੍ਹਾਂ ਤੋਂ ਬਾਅਦ ਹੁਣ ਗਰਾਊਂਡ ਜ਼ੀਰੋ ਦੀ ਰਿਪੋਰਟ ਵਿਖਾਉਣ ਵਾਸਤੇ ਕੋਲੀਆਂ ਚਾਟਕ ਪਿੰਡ ਦੇ ਵਿੱਚ, ਜਿਹੜਾ ਕਿ ਬਾਰਡਰ ਏਰੀਆ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੇ ਹੈਗੇ ਆ। ਸਭ ਤੋਂ ਪਹਿਲੇ ਗਰਾਊਂਡ ਦੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਇਹ ਜਿਹੜੇ ਘਰ ਨੇ ਇਹ ਹੜ੍ਹ ਦੀ ਮਾਰ ਦੇ ਨਾਲ ਤਹਿਸ ਨਹਿਸ ਹੋ ਗਏ ਨੇ। ਲੋਕਾਂ ਦੇ ਜਿਹੜੇ ਗਰੀਬਾਂ ਦੇ ਘਰ ਨੇ ਇਹ ਤਹਿਸ ਨਹਿਸ ਹੋ ਚੁੱਕੇ ਨੇ। ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਬਾਰਡਰ ਏਰੀਏ ਤੋਂ ਵਿਖਾ ਰਹੇ ਹੈਗੇ ਆ ਔਰ ਸਾਡੇ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਮੌਜੂਦ ਹੈਗੇ ਨੇ ਔਰ ਬਹੁਤ ਇਹਨਾਂ ਜਿਹੜੇ ਗਰੀਬ ਪ- ਤਬਕੇ ਦੇ ਲੋਕ ਨੇ ਔਰ ਇਹਨਾਂ ਦਾ ਆ, ਕਿਸੇ ਨੇ ਵੀ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਮੰਤਰੀ ਦੀ ਗੱਲ ਕਰੀਏ ਜਾਂ ਕਿਸੇ ਅਧਿਕਾਰੀ ਦੀ ਗੱਲ ਕਰੀਏ ਤੇ ਇਹਨਾਂ ਦੇ ਪਿੰਡ ਆ ਕੇ ਕਿਸੇ ਨੇ ਵੀ ਸੁੱਧ ਨਹੀਂ ਲਈ ਹੈਗੀ। ਸਭ ਤੋਂ ਪਹਿਲੇ ਇੱਥੇ ਸਰਪੰਚ ਸਾਹਿਬ ਹੈਗੇ ਆ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕਰਾਂਗੇ। ਅ, ਨਮਸਕਾਰ ਜੀ। ਅ, ਕੀ ਅ, ਹਾਦਸਾ ਵਾਪਰਿਆ ਸੀਗਾ ਜਦੋਂ ਹੜ੍ਹ ਆਇਆ ਵੈ ਤੇ ਇਹਨਾਂ ਦਾ ਮਕਾਨ ਡਿੱਗਿਆ? ਕਿਆ ਤੁਹਾਡੇ ਇੱਥੇ ਸੁੱਧ ਲੈਣ ਵਾਸਤੇ ਕੋਈ ਪਹੁੰਚਿਆ ਤੁਹਾਡੇ ਪਿੰਡ?
ਨਹੀਂ ਸਰ, ਸਾਡੇ ਇੱਥੇ ਇਹਨਾਂ ਦਾ ਹੜ੍ਹ ਨਾਲ ਹੀ ਸਾਰਾ ਨੁਕਸਾਨ ਹੋਇਆ ਤੇ ਕੋਈ ਵੀ ਜਿਹੜੇ ਹੋਰ ਉਹਨਾਂ ਦੇ ਉਹ ਇੱਥੋਂ ਤੱਕ ਪੁੱਜਣ ਹੀ ਨਹੀਂ ਦਿੰਦੇ। ਉਹਨਾਂ ਨੇ ਮਤਲਬ ਕਿ ਮੇਨ ਜਿਹੜੇ ਰੋਡ ਤੇ ਆ ਉੱਥੋਂ ਤੱਕ ਵੀ ਉਹਨਾਂ ਦੇ ਕਈ ਮਕਾਨ ਮਕਾਨ ਨਹੀਂ ਦਿਖਾਏ ਉਹਨਾਂ ਨੇ। ਤੇ ਬਾਕੀ ਅਸੀਂ ਇਹ ਅਪੀਲ ਕਰਨਾ ਮੰਤਰੀ ਸਾਹਿਬ ਉਹਨਾਂ ਸਾਹਮਣੇ ਕਿ ਆ ਕੇ ਇਹ ਦੇਖੋ, ਮੌਕਾ ਦੇਖੋ ਤੇ ਇਹਨਾਂ ਦਾ ਵੀ ਹੁਣ ਉਹਨਾਂ ਨੂੰ ਹੀ ਪਤਾ ਹੋਏਗਾ ਕਿ ਉਹਨਾਂ ਨੂੰ ਵੀ ਚਾਹੀਦਾ ਸੀ, ਜਦੋਂ ਅਸੀਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਸਾਰਿਆਂ ਨੂੰ ਤੇ ਇੱਧਰ ਆ ਕੇ ਵੀ ਦੇਖਣਾ ਚਾਹੀਦਾ। ਜ਼ਿਆਦਾ ਨੁਕਸਾਨ ਤੇ ਚਾਟਕਾਂ ਦਾ ਹੀ ਹੋਇਆ ਸੀਗਾ ਤੇ ਮੈਂ ਅਸੀਂ
ਤੇ ਜੇ ਗੱਲ ਕਰੀਏ ਮੰਤਰੀ ਦੀ ਤੇ ਇੱਥੇ ਇੱਕ ਵਾਰੀ ਵੀ ਨਹੀਂ ਪਹੁੰਚੇ ਹੈਗੇ, ਜਾਂ ਅ, ਅਧਿਕਾਰੀ ਦੀ ਗੱਲ ਕਰੀਏ ਤੇ ਇੱਥੇ ਪਹੁੰਚੇ ਨਹੀਂ ਤੁਹਾਡੇ ਕੋਲ ਤੁਹਾਡੀ ਸੁੱਧ ਲੈਣ ਵਾਸਤੇ?
ਨਹੀਂ ਸਰ, ਅਧਿਕਾਰੀ ਆਏ ਹੀ, ਉਹਨਾਂ ਦੇ ਜਿਹੜੇ ਆਪਣੇ ਪ੍ਰਧਾਨ ਪ੍ਰਧੂਨ ਸੀ ਉਹ ਨਾਲ ਹੋ ਗਏ, ਫਿਰ ਅਸੀਂ ਪਿੱਛੇ ਹਟ ਗਏ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੇ ਚਾਟਕਾਂ 'ਚ ਵੀ ਲੰਘਦੇ ਆਏ ਜ਼ਰੂਰ ਹੈ ਦੋ ਦੋ ਤਿੰਨ ਵਾਰੀ, ਪਰ ਇੱਥੋਂ ਤੱਕ ਨਹੀਂ ਪੁੱਜੇ।
ਜੀ ਬਿਲਕੁਲ, ਇਹ ਸਰਪੰਚ ਹੋਣਾ ਦਾ ਕਹਿਣਾ ਹੈ ਕਿ ਅ, ਮੰਤਰੀ ਆਏ ਜ਼ਰੂਰ ਸੀਗੇ ਲੇਕਿਨ ਇੱਥੇ ਸੁੱਧ ਲੈਣ ਵਾਸਤੇ ਸਾਡੀ ਨਹੀਂ ਪਹੁੰਚੇ ਹੈਗੇ। ਇੱਥੇ ਲੰਬੜਦਾਰ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਕੀ ਗੱਲਬਾਤ ਹੈਗੀ ਹੈ?
ਗੱਲਬਾਤ ਸਰ ਇਹ ਆ ਕਿ ਇੱਥੇ ਪਿੰਡ ਵਿੱਚ ਕੋਈ ਨਹੀਂ ਸਾਡੀ ਸੁੱਧ ਬੁੱਧ ਲਈ ਕਿਸੇ ਨੇ। ਅਸੀਂ ਪਿੰਡ ਵਿੱਚ ਰਹਿੰਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਕਿ ਜਿਨ੍ਹਾਂ ਦਾ ਲੋਕਾਂ ਦਾ ਨੁਕਸਾਨ ਹੋਏਗਾ ਉਹਨਾਂ ਨੂੰ ਜੋ ਮੁਆਵਜ਼ਾ ਹੈ ਉਹ ਮਿਲਣਾ ਚਾਹੀਦਾ। ਬਾਕੀ ਮੰਤਰੀ ਸਾਹਿਬ ਜਿੱਥੇ ਪੰਚਾਇਤ ਦੀ ਜਗ੍ਹਾ ਉੱਥੇ ਬਹਿ ਕੇ ਉਹਨਾਂ ਲੋਕਾਂ ਨੂੰ ਕਹਿ ਕੇ ਗਿਆ ਕਿ ਅਸੀਂ ਤੁਹਾਡਾ ਮਕਾਨ ਬਣਾਵਾਂਗੇ। ਉਹ ਪੰਚਾਇਤ ਦੀ ਜਗ੍ਹਾ ਜਿਨ੍ਹਾਂ ਲੋਕਾਂ ਨੇ ਮੁੱਲ ਖਰੀਦੀਆਂ ਨਾ, ਉਹਨਾਂ ਦੇ ਅਹ, ਸਾਰੇ ਮਕਾਨ ਰੁੜ ਗਏ ਨਾ, ਉਹਦਾ ਨੁਕਸਾਨ ਬਹੁਤ ਹੋਇਆ। ਉਹਨਾਂ ਦਾ ਇੱਕ ਵਾਰੀ ਆ ਕੇ ਇੱਥੇ ਮੌਕਾ ਨਹੀਂ ਦਿੱਤਾ।
ਪਰ ਸਰਕਾਰਾਂ ਤੇ ਕਹਿ ਰਹੀਆਂ ਅਸੀਂ ਬੜਾ ਕੁਝ ਦੇ ਰਹੇ ਹੈਗੇ।
ਇੱਥੇ ਕੁਛ ਨਹੀਂ ਦਿੱਤਾ। ਸਾਡੇ ਪਿੰਡ ਵਿੱਚ ਚਾਟਕਾਂ ਚ ਇਹਨਾਂ ਨੇ ਆਪਣੇ ਕਰਿੰਦਿਆਂ ਨੂੰ ਰਾਸ਼ਨ ਦਿੱਤਾ। ਸਾਡੇ ਜਿਹੜੇ ਬ- ਵਿੱਚ ਘਰ ਨੇ ਜਿਹੜੇ ਲੋਕੀ ਰਹਿੰਦੇ ਨੇ, ਉਹਨਾਂ ਨੂੰ ਕਿਸੇ ਨੇ ਨਹੀਂ ਮਿਲਿਆ ਵੀ। ਤੇ ਆਪਣੇ ਆਪਣੇ ਨੇ ਫਰਮਾਇਸ਼ਾਂ ਤੋਰੀਆਂ ਨੇ, ਕਿਸੇ ਨੂੰ ਰਾਸ਼ਨ ਨਹੀਂ ਦਿੱਤਾ। ਕੱਲ ਮੰਤਰੀ ਸਾਹਿਬ ਬੋਲ ਕੇ ਗਏ ਨਾ ਕਿ ਸਾਰਿਆਂ ਨੂੰ ਰਾਸ਼ਨ ਦਿੱਤਾ ਮੈਂ। ਸਾਨੂੰ ਅਪੀਲ ਹੈ ਇਹ ਕਿ ਚੱਲ ਸਾਡੇ ਅ, ਬੰਦਿਆਂ ਦਾ ਨੁਕਸਾਨ ਹੈ ਪਿੰਡ 'ਚ, ਇਹਨਾਂ ਨੂੰ ਜੋ ਇਹਦਾ ਅ- ਇਨਸਾਫੀ ਮੁਆਵਜ਼ਾ ਬਣਦਾ ਹੈ ਇਹਨਾਂ ਨੂੰ ਦਿੱਤਾ ਜਾਵੇ।
ਬੇਨਤੀ ਹੈ।
ਜੀ ਬਿਲਕੁਲ, ਇਹ ਇਹਨਾਂ ਨੇ ਕਿਹਾ ਕਿ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ। ਗਰੀਬ ਤਬਕੇ ਦੇ ਲੋਕ ਨੇ, ਹੋਰ ਵੀ ਮੌਜੂਦ ਨੇ ਸਾਡੇ ਨਾਲ। ਕੀ ਅਹ, ਕੀ ਪਰੇਸ਼ਾਨੀ ਆ ਰਹੀ ਹੈਗੀ ਹੈ, ਕੀ ਗੱਲਬਾਤ?
ਪਰੇਸ਼ਾਨੀ ਇਹ ਕੀ ਆਂਡ ਦੇ ਅਸੀਂ ਗਰੀਬ ਬਹੁਤ ਜ਼ਿਆਦਾ ਆ, ਅੱਗੋਂ ਉਹ ਦਿਹਾੜੀ ਲਾਣੀ ਤੇ ਉਹ ਖਾਣੀ ਆ, ਤਾਂ ਸਾਡਾ ਕੋਈ ਹੱਲ ਨਹੀਂ ਹੋਣ ਦਾ। ਦੋ ਵਾਰੀ ਮੰਤਰੀ ਆਏ ਨਾ, ਸੜਕ ਤੋਂ ਹੋ ਕੇ ਚੱਲ ਜਾਂਦੇ ਆ, ਸਾਨੂੰ ਤਰਪਾਲ ਤੱਕ ਵੀ ਨਹੀਂ ਦਿੱਤੀ ਉਹਨਾਂ ਨੇ ਤਾਂ ਤੁਸੀਂ ਟੈਂਟ ਲਾ ਕੇ ਬੈਠ ਜਾਓ। ਅਸੀਂ ਬੇਘਰੋਂ ਬੇਘਰ ਹੋ ਕੇ ਬੈਠੇ ਦੇ ਆਂ। ਅਸੀਂ
ਤੇ ਕੀ ਮੰਗ ਕੀ ਹੈਗੀ ਹੈ ਸਰਕਾਰ ਕੋਲੋਂ?
ਮੰਗ ਇਹ ਸਰਕਾਰ ਇਹੋ ਹੀ ਆ, ਮੰਗ ਸਾਡੀ ਤੁਹਾਡਾ ਮਕਾਨ ਤਿਆਰ ਹੋ ਜਾਏ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਤੁਹਾਡਾ?
ਨੁ- ਨੁਕਸਾਨ ਇਹੀ ਹੋਇਆ, ਦਸ ਬਾਰਾਂ ਲੱਖ ਦਾ ਸਾਡਾ ਨੁਕਸਾਨ ਹੋ ਚੁੱਕਿਆ।
ਤੇ ਹੁਣ ਕਿੱਦਾਂ ਅ, ਆਪਣੇ ਘਰ ਦੇ ਵਿੱਚ ਰੋਟੀ ਪਾਣੀ ਦੀ ਗੱਲ ਕਰੀਏ ਜਾਂ ਬੱਚੇ ਪਾਲਣ ਦੀ ਗੱਲ ਕਰੀਏ, ਕਿਸ ਤਰ੍ਹਾਂ ਮੈਨੇਜ ਕਰਦੇ ਪਏ ਹੈਗੇ ਹੋ?
ਉਹੀ ਹੈ ਨਾ। ਬਹੁਤ ਜ਼ਿਆਦਾ ਗਰੀਬੀ ਆ, ਬੱਚੇ ਕਿੱਦਾਂ ਪਾਲਣ ਕਰੀਏ ਅਸੀਂ? ਉਹ ਕਮਾਉਂਦੇ ਹਾਂ, ਉਹ ਖਾ ਲੈਂਦੇ ਹਾਂ ਅਸੀਂ।
ਤਾਂ ਸੋ ਇਹ ਜਿਹੜੇ ਗਰੀਬ ਤਬਕੇ ਦੇ ਲੋਕ ਨੇ ਪਿੰਡ ਦੇ ਵਿੱਚ, ਇਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈਗਾ, ਅਸੀਂ ਆਪਣੇ ਮੂੰਹ ਜ਼ਬਾਨੀ ਨਹੀਂ ਕਹਿ ਰਹੇ ਹੈਗੇ, ਇਹ ਲੋਕੀ ਲੋਕੀ ਕਹਿ ਰਹੇ ਹੈਗੇ ਨੇ ਕਿ ਇੱਥੇ ਕਿਸੇ ਵੀ ਮੰਤਰੀ ਨੇ, ਕਿਸੇ ਵੀ ਅਧਿਕਾਰੀ ਨੇ ਸਾਡੇ ਪਿੰਡ ਦੇ ਵਿੱਚ ਸੁੱਧ ਨਹੀਂ ਲਈ ਹੈਗੀ। ਔਰ ਇਹਨਾਂ ਦੀ ਸਿੱਧੇ ਤੌਰ ਤੇ ਸੀਐਮ ਭਗਵੰਤ ਮਾਨ ਨੂੰ ਅਪੀਲ ਕੀਤੀ ਜਾਂਦੀ ਆ ਕਿ ਆ ਜਿਹੜੇ ਵੀ ਸਾਡਾ ਨੁਕਸਾਨ ਹੋਇਆ, ਉਹ ਜਲਦ ਤੋਂ ਜਲਦ ਜਿਹੜਾ ਭਰਪਾਈ ਹੋਣਾ ਚਾਹੀਦਾ, ਔਰ ਤਾਂ ਕਿ ਸਾਡਾ ਜਿਹੜਾ ਇਹ ਆਸ਼ੀਆਨਾ ਅ, ਚੰਗੇ ਤਰੀਕੇ ਦੇ ਨਾਲ ਖੜਾ ਹੋ ਸਕੇ, ਤਾਂ ਕਿ ਅਸੀਂ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਬਤੀਤ ਕਰ ਸਕੀਏ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।